ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ। Bikram Singh Majithia ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਇੱਕ ਬਹੁਤ ਵੱਡਾ ਖੁਲਾਸਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੀ ਹੋ ਚੁੱਕਿਆ ਔਰ ਦੂਜੇ ਪਾਸੇ Bikram Singh Majithia ਨੂੰ ਲੈ ਕੇ ਜਿਹੜੀ ਖਬਰ ਹੈ, ਬਹੁਤ ਹੀ ਵੱਡੀ ਔਰ ਬਹੁਤ ਹੀ ਅਹਿਮ ਖਬਰ। ਯਾਨੀ ਇੱਕ ਪਾਸੇ ਨਾਭਾ ਦੀ ਜੇਲ੍ਹ ਦੇ ਵਿੱਚ ਅੱਜ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ Bikram Singh Majithia ਦੇ ਨਾਲ ਮੁਲਾਕਾਤ ਕਰਨੀ ਸੀ, ਪਰ ਉਸ ਤੋਂ ਪਹਿਲਾਂ ਹੀ ਇੱਕ ਸਭ ਤੋਂ ਵੱਡੀ ਖਬਰ Bikram Singh Majithia ਦੇ ਉੱਤੇ ਆ ਗਈ ਹੈ। ਹਾਲਾਂਕਿ ਇੱਕ ਪਾਸੇ ਸੁਪਰੀਮ ਕੋਰਟ ਦੇ ਵਿੱਚ ਅੱਜ ਇੱਕ ਬਹੁਤ ਵੱਡੀ ਸੁਣਵਾਈ ਸੀ Bikram Singh Majithia ਨੂੰ ਲੈ ਕੇ, ਔਰ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਉੱਤੇ ਇੱਕ ਬਹੁਤ ਵੱਡਾ ਖੁਲਾਸਾ ਅੱਜ ਇੱਕ ਅਫਸਰ ਨੇ ਕਰ ਦਿੱਤਾ ਹੈ। ਯਾਨੀ Bikram Singh Majithia Nabha ਦੀ ਜੇਲ੍ਹ ਦੇ ਵਿੱਚ ਬੰਦ ਨੇ ਔਰ ਉਹਨਾਂ ਦੇ ਉੱਤੇ ਇੱਕ ਸਵਾਲ ਕੀਤਾ ਜਾ ਰਿਹਾ ਸੀ ਬੜੇ ਲੰਮੇ ਟਾਈਮ ਤੋਂ ਕਿ Bikram Singh Majithia ਦੀ ਜਾਨ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਬਹੁਤ ਵੱਡਾ ਖਤਰਾ ਹੈ, ਕਿਉਂਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਵੀ ਔਰ ਉਹਨਾਂ ਦੇ ਵਕੀਲਾਂ ਨੇ ਵੀ ਕਈ ਵਾਰ ਇਹ ਤੱਥ ਧਰੇ ਮੀਡੀਆ ਦੇ ਵਿੱਚ, ਸਰਕਾਰ ਦੇ ਸਾਹਮਣੇ ਇਹ ਗੱਲ ਧਰੀ ਕਿ Bikram Singh Majithia ਨੂੰ ਕੋਈ ਜਾਨੋਂ ਮਾਰ ਸਕਦਾ, ਜਿਹੜਾ ਕਿ ਬੱਬਰ ਖਾਲਸਾ ਬੰਨੀਓ ਜਾਨੋਂ ਮਾਰਨ ਦੀ ਜੇਲ੍ਹ ਦੇ ਵਿੱਚ Bikram Singh Majithia ਨੂੰ ਧਮਕੀ ਦਿੱਤੀ ਗਈ ਸੀ। ਪਰ ਅੱਜ ਇੱਕ ਅਫਸਰ ਨੇ ਉਸੇ ਗੇਟ ਦੇ ਸਾਹਮਣੇ ਖੜ ਕੇ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਧਮਕੀ ਦੇ ਕੇ ਆਏ ਸੀ ਪੰਜਾਬ ਦੀ ਪੁਲਿਸ ਨੂੰ, ਨਾਭਾ ਦੀ ਜੇਲ੍ਹ ਦੇ ਗੇਟ ਦੇ ਬਿਲਕੁਲ ਸਾਹਮਣੇ ਖੜ ਕੇ, ਹਾਲਾਂਕਿ ਉਹ Bikram Singh Majithia ਦੇ ਨਾਲ ਮੁਲਾਕਾਤ ਕਰਨ ਗਏ ਸੀ, ਉਸੇ ਗੇਟ ਦੇ ਸਾਹਮਣੇ ਖੜ ਕੇ ਅੱਜ ਇਸ ਅਫਸਰ ਨੇ ਬਹੁਤ ਵੱਡੇ ਵੱਡੇ ਖੁਲਾਸੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਕੀ ਹੋਣ ਜਾ ਰਿਹਾ ਉਹ, ਔਰ ਦੂਜੇ ਪਾਸੇ ਬਿਕਰਮ ਮਜੀਠੀਆ, ਜਿਹੜਾ ਕਿ ਹਾਲਾਂਕਿ ਚਿੱਟੇ ਦਾ ਔਰ ਨਸ਼ੇ ਦਾ ਤਸਕਰ ਹੈ, ਇਹਦੇ ਉੱਤੇ ਮੋਹਰ ਲੱਗ ਚੁੱਕੀ ਹੈ, ਕਿਉਂਕਿ ਇੱਕ ਪਾਸੇ ਸੁਖਬੀਰ ਬਾਦਲ ਦਾ ਪਰਿਵਾਰ, ਉਹਨਾਂ ਦੇ ਵਕੀਲ, ਕਈ ਵਾਰ ਤੁਸੀਂ ਸੁਣਿਆ ਕਿ ਇਹ ਗੱਲ ਕਹਿੰਦੇ ਸੀ ਕਿ ਸਾਡੇ ਬਿਕਰਮ ਮਜੀਠੀਆ ਦੇ ਉੱਤੇ ਕੋਈ ਦੋਸ਼ ਸਾਬਤ ਨਹੀਂ ਕਰ ਸਕਦਾ। ਪਰ ਅੱਜ ਪੰਜਾਬ ਦੀ ਸਰਕਾਰ ਵੱਲੋਂ, ਇਸ ਅਫਸਰ ਵੱਲੋਂ ਬਿਕਰਮ ਸਿੰਘ ਮਜੀਠੀਏ ਨੂੰ ਕੀ ਕਰਾਰ ਦੇ ਦਿੱਤਾ, ਇਹ ਸੁਣ ਲਓ, ਕਿਉਂਕਿ ਇਹ ਅਫਸਰ ਨਾਭਾ ਦੀ ਜੇਲ੍ਹ ਦੇ ਵਿੱਚ ਛਾਣਬੀਣ ਕਰਨ ਪਹੁੰਚੇ ਸੀ ਕਿ ਕੋਈ ਕਿਸੇ ਕੈਦੀ ਨੂੰ ਕੋਈ ਡਰ ਤਾਂ ਨਹੀਂ ਹੈ ਜਾਂ ਕੋਈ ਕੈਦੀ ਦੇ ਨਾਲ ਕੋਈ ਜ਼ਿਆਦਤੀ ਤਾਂ ਨਹੀਂ ਹੋ ਰਹੀ, ਖਾਣਾ ਪੀਣਾ ਸਹੀ ਚੱਲ ਰਿਹਾ। ਪਰ ਬਿਕਰਮ ਸਿੰਘ ਮਜੀਠੀਏ ਵਾਲੀ ਬੈਰਕ ਦੇ ਅੰਦਰ ਜਦੋਂ ਜਾਂਦੇ ਨੇ ਤਾਂ ਬਾਅਦ ਦੇ ਵਿੱਚ ਉਹਨਾਂ ਦੇ ਖੁਲਾਸੇ ਕੀ ਹੁੰਦੇ ਆ, ਸੁਣੋ ਜਰਾ ਧਿਆਨ ਦੇ ਨਾਲ, ਕਿਉਂਕਿ ਸੁਖਬੀਰ ਬਾਦਲ ਵੀ ਨਜਾਇਜ਼ ਜਿਹੜਾ ਕਿ ਉੱਥੇ ਇਹ ਕਹਿ ਕੇ ਆਏ ਸੀ ਕਿ ਮਜੀਠੀਏ ਨੂੰ ਬਿਨਾਂ ਕਸੂਰ ਤੋਂ ਅੰਦਰ ਕੀਤਾ, ਪੰਜਾਬ ਦੀ ਸਰਕਾਰ ਨੇ ਝੂਠਾ ਕੇਸ ਦਰਜ ਕੀਤਾ। ਪਰ ਅੱਜ ਸੁਖਬੀਰ ਬਾਦਲ ਤੇ ਵੀ ਬਹੁਤ ਵੱਡੀ ਅਪਡੇਟ ਇਸ ਅਫਸਰ ਨੇ ਦੇ ਦਿੱਤੀ ਹੈ, ਕਿਉਂਕਿ ਸੁਖਬੀਰ ਬਾਦਲ, ਪੰਜਾਬ ਦੇ ਲੋਕਾਂ ਨੂੰ ਇਹ ਜਾਣ ਲੈਣਾ ਜ਼ਰੂਰੀ ਹੈ, ਉਹ ਬਿਲਕੁਲ ਉੱਥੇ ਝੂਠ ਬੋਲ ਕੇ ਆਏ ਸੀ। ਸੁਣੋ।
ਮਜੀਠੀਆ ਦੇ ਪਰਿਵਾਰਕ ਮੈਂਬਰ ਕਹਿ ਰਹੇ ਮਜੀਠੀਆ ਨੂੰ ਖਤਰਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੋਈ ਖਤਰਾ ਨਹੀਂ ਗਾ, ਬੜੀ ਸੇਫਟੀ 'ਚ ਰੱਖਿਆ ਗਿਆ ਆ ਉੱਥੇ। ਸਾਰੇ ਹੀ ਬੜਾ ਹਾਈ ਸਿਕਿਉਰਿਟੀ ਜ਼ੋਨ ਹੈ ਬਣਾ ਕੇ ਜਿਹੜੀ ਉਹ ਬੈਰਕ ਆ, ਉਹ ਲਗਭਗ 100-150 ਜਣੇ ਦੀ ਬੈਰਕ ਆ, ਜਿਹਦੇ ਵਿੱਚ ਇਕੱਲੇ ਬਿਕਰਮ ਮਜੀਠੀਆ ਨੂੰ ਰੱਖਿਆ ਗਿਆ ਤੇ ਸਾਡੇ ਸੁਪਰਡੈਂਟ ਸਾਹਿਬ ਲਗਾਤਾਰ ਉੱਥੇ ਸਿਕਿਉਰਿਟੀ ਲਾ ਕੇ ਧਿਆਨ ਰੱਖਦੇ ਪਏ ਆ। ਕੋਈ ਇਹੋ ਜਿਹੀ ਗੱਲ ਨਹੀਂ ਕਿ ਨਾ ਕੋਈ ਖਤਰਾ ਤੇ ਨਾ ਕੋਈ ਇਹੋ ਜਿਹੀ ਗੱਲ।
ਪਰਿਵਾਰ ਕਹਿੰਦੇ ਸੀ ਵੀ ਤਿੰਨ ਚਾਰ ਜਣੇ ਨਾਲ ਰਹਿੰਦੇ ਨੇ, ਵੀ ਖਤਰਾ ਗਾ। ਕੀ ਲੱਗਦਾ
ਨਹੀਂ, ਗੱਲ ਇਹ ਆ, ਇਹ ਜ਼ਿੰਮੇਵਾਰੀ ਸਾਡੇ ਜੇਲ੍ਹ ਡਿਪਾਰਟਮੈਂਟ ਦੀ ਆ, ਇਹ ਪਰਿਵਾਰ ਦੀ ਜ਼ਿੰਮੇਵਾਰੀ ਨਹੀਂ। ਤੇ ਕਿੰਨਾ ਟਾਈਮ ਹੋ ਗਿਆ, ਕਿੰਨੇ ਮਹੀਨੇ ਹੋ ਗਏ ਆ ਇੱਥੇ? ਨਹੀਂ ਵੇਖੋ, ਮੈਂ ਤੇ ਸਾਰੇ ਕੈਦੀਆਂ ਨੂੰ ਮਿਲ ਕੇ ਆਇਆ ਵਾਂ। ਜਿੱਥੇ ਕੋਈ ਜ਼ਿਆਦਾ ਸੇਫਟੀ ਦੀ ਗੱਲ ਆ, ਉੱਥੇ ਮੈਂ ਥੋੜਾ ਜਿਹਾ ਗੁਰੇਜ਼ ਹੀ ਕੀਤਾ। ਬਾਕੀ ਮੈਂ ਸਾਰੇ ਕੈਦੀਆਂ ਨੂੰ ਮਿਲ ਕੇ ਆਇਆ, ਪੁੱਛ ਦੱਸ ਕੇ ਆਇਆ, ਕੋਈ ਲੋੜ ਆ, ਕੋਈ ਤੰਗ ਕਰਦਾ ਆ ਜਾਂ ਕੋਈ ਤੰਗੀ ਪੇਸ਼ੀ ਆ, ਉਹ ਸਾਰੀਆਂ ਗੱਲਾਂ ਕਰਕੇ ਆਏ।
ਸੁਖਬੀਰ ਬਾਦਲ ਬੀਤੇ ਦਿਨ ਆਏ ਨੇ, ਉਹਨਾਂ ਨੇ ਕਿਹਾ ਕਿ ਜੋ ਅਫਸਰ ਨੇ ਇਹ ਝੂਠੇ ਪਰਚੇ ਕੀਤੇ ਨੇ ਵੀ ਤਿਆਰ ਰਹਿਣਾ ਸਾਡੀ ਸਰਕਾਰ ਵੀ।
ਵੇਖੋ, ਗੱਲ ਇਹ ਆ, ਜਿਹੜੇ ਪੋਲੀਟੀਕਲ ਬੰਦੇ ਹੁੰਦੇ ਆ ਨਾ, ਇਹਨਾਂ ਇਸ ਤਰ੍ਹਾਂ ਹੀ ਦਬਕੇ ਮਾਰਨੇ ਹੁੰਦੇ ਆ। ਜਦੋਂ ਮੁੜ ਕੇ ਸਰਕਾਰਾਂ ਬਦਲਦੀਆਂ ਵੀ ਆ, ਸਰਕਾਰਾਂ ਆਉਂਦੀਆਂ ਵੀ ਆ, ਕਦੀ ਅਫਸਰਾਂ ਨੂੰ ਕੋਈ ਕੋਈ ਕਰ ਸਕਿਆ ਵਾ? ਜਿਹੜਾ ਪਰਚੇ ਹੋਏ ਆ, ਉਹ ਤੱਥਾਂ ਦੇ ਆਧਾਰ ਤੇ ਹੋਏ ਆ, ਕੋਈ ਪਰਚੇ ਐਵੇਂ ਥੋੜਾ ਕਿਸੇ ਅਫਸਰ ਨੇ ਕਰਤੇ ਆ। ਅਕਾਲੀ ਦਲ ਕਾਂਗਰਸ ਦੇ ਸਾਬਕਾ ਐਮਐਲਏ, ਸਾਬਕਾ ਮੰਤਰੀ ਨੇ ਨਾ, ਉਹਨਾਂ ਦੇ ਲਿੰਕ ਕਿਤੇ ਨਾ ਕਿਤੇ ਗੈਂਗਸਟਰਾਂ ਨਾਲ, ਸਮਗਲਰਾਂ ਨਾਲ, ਉਹੋ ਹੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਪਏ ਆ।
ਤਾਂ ਸੁਣ ਲਿਆ ਪੰਜਾਬ ਵਾਲੇ, ਇਸ ਅਫਸਰ ਨੇ ਖੁਲਾਸਾ ਕਰ ਦਿੱਤਾ। ਸੁਖਬੀਰ ਬਾਦਲ ਜਿੱਥੇ ਗੇਟ ਦੇ ਸਾਹਮਣੇ ਖੜ ਕੇ ਨਾਭਾ ਦੀ ਜੇਲ੍ਹ ਦੇ ਧਮਕੀ ਦਿੱਤੀ ਸੀ ਨਾ ਪੰਜਾਬ ਦੇ ਅਫਸਰਾਂ ਨੂੰ, ਪੰਜਾਬ ਪੁਲਿਸ ਨੂੰ, ਉਸੇ ਗੇਟ ਦੇ ਬਿਲਕੁਲ ਉਸੇ ਜਗ੍ਹਾ ਦੇ ਉੱਤੇ ਖੜ ਕੇ ਇਸ ਅਫਸਰ ਨੇ ਖੁਲਾਸੇ ਕਰ ਦਿੱਤੇ। ਬਿਕਰਮ ਮਜੀਠੀਆ ਦੀ ਜਾਨ ਨੂੰ ਖਤਰਾ ਦੱਸਿਆ ਜਾ ਰਿਹਾ ਸੀ, ਉਹਨਾਂ ਨੇ ਇਹ ਸਪਸ਼ਟ ਕੀਤਾ ਕੋਈ ਖਤਰਾ ਨਹੀਂ ਹੈ। ਬਕਾਇਦਾ ਤੌਰ ਤੇ ਇਹ ਜੇਲ੍ਹ ਦੀ ਜ਼ਿੰਮੇਵਾਰੀ ਹੈ, ਜੇਲਰ ਦੀ, ਜੇਲ੍ਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਪੂਰੇ ਡਿਪਾਰਟਮੈਂਟ ਦੀ ਹੈ। ਔਰ ਦੂਜੇ ਪਾਸੇ ਸੁਖਬੀਰ ਬਾਦਲ ਦੇ ਉੱਤੇ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਸੁਖਬੀਰ ਬਾਦਲ ਤਾਂ ਕਹਿੰਦਾ ਸੀ ਝੂਠਾ ਪਰਚਾ ਦਰਜ ਕਰ ਦਿੱਤਾ ਬਿਕਰਮ ਸਿੰਘ ਮਜੀਠੀਆ ਦੇ ਉੱਤੇ, ਤਾਂ ਉਹਨਾਂ ਨੇ ਕਿਹਾ ਕਿ ਕੋਈ ਝੂਠਾ ਪਰਚਾ ਨਹੀਂ ਹੈ ਇਹਦੇ ਉੱਤੇ। ਤਾਂ ਹਾਲਾਂਕਿ ਭੋਲੇ ਨੇ ਵੀ ਮੋਹਰ ਲਾਈ ਸੀ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਹੈ, ਭੁੱਕੀ ਦਾ ਤਸਕਰ ਹੈ, ਬਹੁਤ ਵੱਡੇ ਵੱਡੇ ਉਹ ਤਸਕਰ ਮਾਮਲੇ ਦੇ ਅੰਦਰ ਭੋਲੇ ਦੇ ਨਾਲ ਸ਼ਾਮਲ ਰਿਹਾ। ਤਾਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਜੋ ਕੁਝ ਵੀ ਸੁਖਬੀਰ ਸਿੰਘ ਬਾਦਲ ਨੇ ਬੋਲਿਆ ਨਾਭਾ ਦੀ ਜੇਲ੍ਹ ਦੇ ਸਾਹਮਣੇ ਖੜ ਕੇ, ਬਿਲਕੁਲ ਨਜਾਇਜ਼ ਔਰ ਝੂਠ ਬੋਲਿਆ। ਹਾਲਾਂਕਿ ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਦੇ ਕਰਕੇ ਸੁਖਬੀਰ ਬਾਦਲ ਵੀ ਬੁਖਲਾ ਗਏ ਨੇ, ਪਰ ਪੰਜਾਬ ਦੀ ਜਨਤਾ ਨੂੰ ਉਹਨਾਂ ਨੇ ਸੁਨੇਹਾ ਭੇਜ ਦਿੱਤਾ ਹੈ ਉਸੇ ਜੇਲ੍ਹ ਦੇ ਵਿੱਚੋਂ ਕਿ ਮਜੀਠੀਏ ਦੇ ਉੱਤੇ ਤਾਂ ਕਾਰਵਾਈ ਤਾਂ ਹੋਈ ਹੈ ਕਿਉਂਕਿ ਉਹ ਗੁਨਹਗਾਰ ਹੈ। ਪਰ ਦੂਜੇ ਪਾਸੇ ਸੁਖਬੀਰ ਬਾਦਲ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਹਨੇਰੇ ਦੇ ਵਿੱਚ ਰੱਖਣਾ ਚਾਹੁੰਦਾ ਸੀ। ਸੋ ਅੱਜ ਇਸ ਅਫਸਰ ਨੇ, ਜੇਲ੍ਹ ਪ੍ਰਸ਼ਾਸਨ ਨੇ ਪੂਰਾ ਸਾਫ਼ ਕਰ ਦਿੱਤਾ ਕਿ ਬਿਕਰਮ ਮਜੀਠੀਆ ਦੋਸ਼ਾਂ ਦੇ ਤਹਿਤ ਹੀ, ਕਿਉਂਕਿ ਉਹਨੇ ਕ੍ਰਾਈਮ ਕੀਤੇ ਆ ਤਾਂ ਹੀ ਉਹ ਅੰਦਰ ਹੈ।
ਪਰ ਬਾਦਲ ਇਸ ਗੱਲ ਨੂੰ ਨਹੀਂ ਮੰਨਦੇ, ਕਿਉਂਕਿ ਉਹਨਾਂ ਨੇ ਤਾਂ ਕਦੇ ਨਹੀਂ ਕਿਹਾ ਕਿ ਪੰਜਾਬ ਦੀ ਸਰਕਾਰ ਚੰਗੀ ਹੈ। ਉਹ ਤਾਂ ਕਹਿੰਦੇ ਉਲਟਾ ਪੰਜਾਬ ਦਾ ਮੁੱਖ ਮੰਤਰੀ ਪਾਗਲ ਹੈ। ਫਿਰ ਇਹਦਾ ਮਤਲਬ ਸਾਡੇ ਪੰਜਾਬ ਦੇ ਲੋਕ ਵੀ ਪਾਗਲ ਨੇ, ਕਿਉਂਕਿ ਮੁੱਖ ਮੰਤਰੀ ਤਾਂ ਪੰਜਾਬ ਦੇ ਲੋਕਾਂ ਨੇ ਬਣਾਇਆ। ਪਰ ਜਿਹੜੀ ਕਾਰਵਾਈ ਦੇ ਤਹਿਤ ਬਿਕਰਮ ਮਜੀਠੀਆ ਨੂੰ ਚੱਕਿਆ ਨਾ, ਹੁਣ ਉਹੀ ਕਾਰਵਾਈ ਸੁਖਬੀਰ ਬਾਦਲ ਤੇ ਵੀ ਹੋ ਸਕਦੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਜ਼ਿਆਦਾ ਆਮਦਨ ਤੋਂ ਵੱਧ ਮਾਮਲੇ ਦੇ ਅੰਦਰ ਗ੍ਰਿਫਤਾਰ ਹੋ ਸਕਦੇ ਨੇ। ਇਹ ਬਹੁਤ ਵੱਡੀ ਚਰਚਾ ਪੰਜਾਬ ਦੇ ਅੰਦਰ ਪਹਿਲਾਂ ਵੀ ਚੱਲੀ ਹੈ ਤੇ ਹੁਣ ਵੀ ਚੱਲ ਰਹੀ ਹੈ। ਕਈ ਸਿਆਸਤਦਾਨ ਜਿਹੜੇ ਵੱਡੇ ਨੇ, ਉਹਨਾਂ ਦਾ ਕਹਿਣਾ ਇਹ ਵੀ ਹੈ, ਜਿਹੜੇ ਇਹਨਾਂ ਗੱਲਾਂ ਦੇ ਮਾਹਿਰ ਨੇ, ਅੰਦਰ ਗਤੀ ਸੁਖਬੀਰ ਬਾਦਲ ਤੇ ਕਹਿੰਦੇ ਜੀ ਕੋਈ ਕੇਸ ਰਜਿਸਟਰ ਹੋ ਰਿਹਾ, ਪਰ ਉਹ ਕੇਸ ਬਹੁਤ ਵੱਡਾ ਦੱਸਿਆ ਜਾ ਰਿਹਾ। ਹੁਣ ਹੈ ਕੀ ਹੈ, ਸੂਤਰਾਂ ਹਵਾਲੇ ਤੋਂ ਇਹ ਖਬਰ ਬਹੁਤ ਵਾਰ ਆ ਚੁੱਕੀ ਹੈ। ਤੁਹਾਡਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਕਿ Bikram Singh Majithia ਵਾਕਈ ਦੋਸ਼ੀ ਹੈ ਜਾਂ ਸੁਖਬੀਰ ਸਿੰਘ ਬਾਦਲ ਸੱਚ ਜਾਂ ਝੂਠ ਬੋਲ ਰਹੇ ਨੇ, ਇਹ ਜ਼ਰੂਰ ਦੱਸਣਾ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।